ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਬੁਢਲਾਡਾ ਆਈਟੀਆਈ ਚੌਂਕ ਦੇ ਵਿੱਚ ਟ੍ਰੈਫਿਕ ਨਿਯਮਾਂ ਨੂੰ ਜਾਗਰੂਕ ਕਰਨ ਦੇ ਲਈ ਮਾਨਯੋਗ ਏਡੀਜੀਪੀ ਟ੍ਰੈਫਿਕ ਚੰਡੀਗੜ੍ਹ ਅਤੇ ਐਸਐਸਪੀ ਮਾਨਸਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾਨਸਾ ਜ਼ਿਲ੍ਹਾ ਦੇ ਟ੍ਰੈਫਿਕ ਪੁਲਿਸ ਇੰਚਾਰਜ ਸੁਰੇਸ਼ ਕੁਮਾਰ ਨੇ ਡੀਏਵੀ ਪਬਲਿਕ ਸਕੂਲ ਦੇ ਬੱਚਿਆਂ ਦੇ ਨਾਲ ਬੁਢਲਾਡਾ ਦੇ ਆਈਟੀਆਈ ਚੌਂਕ ਦੇ ਵਿੱਚ ਜਾਗਰੂਕਤਾ ਮੁਹਿੰਮ ਚਲਾਈ ਗਈ। ਹਰ ਇੱਕ ਵਾਹਨ ਚਾਲਕ ਨੂੰ ਟ੍ਰੈਫਿਕ ਦੇ ਨਿਯਮਾਂ ਬਾਰੇ ਮਹੱਤਤਾ ਬਾਰੇ ਜਾਣਕਾਰੀ ਦਿੱਤੀ ਗਈ। ਇਹ ਮੁਹਿੰਮ ਸਫਲ ਰਹੀ ਅਤੇ ਵਾਹਨ ਚਾਲਕਾਂ ਨੂੰ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਅਤੇ ਹਦਾਇਤ ਕੀਤੀ ਗਈ ਹਨ ਅਤੇ ਟ੍ਰੈਫਿਕ ਜਾਗਰੂਕਤਾ ਜ਼ਿਲ੍ਹਾ ਪੱਧਰ ਤੇ ਇੱਕ ਵਧੀਆ ਪਹਿਲ ਹੋ ਸਕਦੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚਿਆਂ ਵੱਲੋਂ ਰੋਕ ਕੇ ਜਿੱਥੇ ਹੈਲਮਟ ਹੋਵੇ, ਉਹਦੇ ਸੰਬੰਧੀ ਜਾਣਕਾਰੀਆਂ ਦਿੱਤੀਆਂ ਜਾ ਰਹੀਆਂ ਹਨ। ਬੱਚਿਆਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤੇ ਜਾ ਰਹੇ ਹਨ, ਬੱਚਿਆਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਉਹਨਾਂ ਦੇ ਨਾਲ ਟ੍ਰੈਫਿਕ ਇੰਚਾਰਜ ਸੁਰੇਸ਼ ਕੁਮਾਰ ਅਤੇ ਸਕੂਲੀ ਬੱਚੇ ਖੜ੍ਹੇ ਨਜ਼ਰ ਆ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੋਕਾਂ ਨੂੰ ਸੀਟ ਬੈਲਟ ਲਾਉਣ ਬਾਰੇ ਬੱਚਿਆਂ ਵੱਲੋਂ ਇੱਕ ਟ੍ਰੈਫਿਕ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚੇ ਉਹਨਾਂ ਨੂੰ ਜਾਗਰੂਕ ਕਰ ਰਹੇ ਹਨ, ਕਿਉਂਕਿ ਸੀਟ ਬੈਲਟ ਲਾਉਣਾ ਵੀ ਇੱਕ ਸਭ ਤੋਂ ਜ਼ਰੂਰੀ ਹੈ, ਚਾਹੇ ਹੈਲਮਟ ਹੋਵੇ ਜਾਂ ਟ੍ਰੈਫਿਕ ਨਿਯਮਾਂ ਦੇ ਵਿੱਚ ਜਿੱਥੋਂ ਵੱਖੋ ਵੱਖ ਉਪਰਾਲਿਆਂ ਬਾਰੇ ਉਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚਿਆਂ ਦੇ ਨਾਲ ਨਾਲ ਗੱਡੀਆਂ ਵਾਲੇ ਵੀ ਇਸ ਲਈ ਫੁੱਲ ਜਾਣਕਾਰੀ ਲੈ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਬੱਚੇ ਖੜ੍ਹੇ ਨਜ਼ਰ ਆ ਰਹੇ ਹਨ ਟ੍ਰੈਫਿਕ ਜਾਗਰੂਕ ਕਰਨ ਦੇ ਲਈ, ਜਿੱਥੇ ਉਹਨਾਂ ਨੂੰ ਪਹਿਲਾਂ ਸਮਝਾਇਆ ਗਿਆ ਤੇ ਫਿਰ ਉਸ ਦੇ ਵਿੱਚ ਉਹਨਾਂ ਵੱਲੋਂ ਲੋਕਾਂ ਨੂੰ, ਆਉਣ ਜਾਣ ਵਾਲੇ ਰਾਹਗੀਰਾਂ ਨੂੰ ਸਮਝਾਇਆ ਜਾ ਰਿਹਾ ਹੈ ਤੇ ਉਹਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਹਨ। ਅਤੇ ਤਸਵੀਰਾਂ ਵੀ ਦੇਖ ਸਕਦੇ ਹੋ ਬੱਚਿਆਂ ਨੂੰ। ਆਓ ਤੁਹਾਨੂੰ ਸੁਣਾਉਣਾ ਕਿਵੇਂ ਕਹਿੰਦੇ ਨਜ਼ਰ ਆਏ।
ਆਪਣੇ ਦੇਸ਼ ਦਾ ਹੋਇਆ, ਆਪਾਂ
ਮੰਨ ਲਈ ਜਵਾਕ।
ਇਹ ਆਪਣੇ ਬੱਚੇ ਨੇ, ਆਪਾਂ ਨੂੰ ਗਾਈਡ ਸਰ, ਜਦੋਂ ਜਾਊਗੀ ਉਦੋਂ ਲਾਊਗਾ, ਨਹੀਂ ਹੈ, ਜਦੋਂ ਚਲੀ ਜਾਊ ਉਦੋਂ ਲਾਉਣ। ਬਿਨਾਂ ਉਸ ਤੋਂ ਪ੍ਰਾਈਵੇਟ ਬੰਦਾ ਅਨਅਧਿਕਾਰਤ ਨਹੀਂ ਲਾ ਸਕਦਾ ਸਰ। ਅਨਅਧਿਕਾਰਤ ਲਾਉਣ ਦਾ ਇਹਦਾ ਫਾਈਨ ਹੋਏਗਾ, ਇਹਦਾ ਚਲਾਨ ਵੀ ਹੋਏਗਾ ਫਲੈਗ ਐਕਟ ਦੇ ਤਹਿਤ। ਉਹ ਜ਼ਿਲ੍ਹੇ 'ਚ ਤਿੰਨ ਪਾਵਰਾਂ ਨੇ, ਸੈਸ਼ਨ ਜੱਜ, ਡੀਸੀ, ਐਸਐਸਪੀ। ਚੌਥਾ ਕੋਈ ਮੰਤਰੀ ਆਉਂਦਾ ਹੈ, ਉਹ ਲਾਊਗਾ। ਹੋਰ ਤਾਂ ਫਲੈਗ ਰਾਡ ਹੀ ਨਹੀਂ ਲਾ ਸਕਦੇ। ਤੁਸੀਂ ਮੰਤਰੀ ਹੋ, ਇਹਨਾਂ ਕੈਟੇਗਰੀ ਚ ਆਉਂਦੇ ਹੋ ਤਾਂ ਦੱਸੋ ਸਰ। ਰਿਸ਼ਤੇਦਾਰ ਇਹ ਥੋੜੀ ਆ, ਜੇ ਸਾਰੇ ਰਿਸ਼ਤੇਦਾਰ ਆ ਤਾਂ ਮੈਂ ਥਾਣੇਦਾਰ ਆ, ਮੇਰਾ ਮੁੰਡਾ ਥਾਣੇਦਾਰ ਨਹੀਂ। ਨੋ ਸਰ, ਨੋ ਹੈ। If you licence ਦਿਓ ਫਿਰ, ਐਵਰੀਥਿੰਗ ਨੋ। ਆ ਦਿਓ ਸਰ, ਇਹਨਾਂ ਪਰਚੀ ਦਿਓ। ਲਾਇਸੈਂਸ ਦੇ ਦਿਓ ਸਰ, ਲਾਇਸੈਂਸ। ਨੰਬਰ ਵੀ ਲਾ ਲਓ ਬਾਈ।
ਫਲੈਗ ਰੋਡ ਦਾ ਵੀ ਫਲੈਗ ਰੋਡ ਵੀ ਲਾ ਰੱਖਿਆ। ਬਾਈ ਜੀ, ਅੱਗੇ ਲਾਓ ਮਾੜਾ ਮਾੜਾ ਅੱਗੇ ਨੂੰ ਫੇਰ ਲਈ ਨਾ, ਉੱਥੇ ਬਹਿ ਕੇ ਲਾ ਯਾਰ, ਉਹਦੇ ਨਾਲ ਦਾ ਬੰਦਾ ਯਾਰ ਉਹ ਨਹੀਂ ਪਾਇਆ ਯਾਰ, ਦੇਖਦਾ ਉਹ।
ਕੌਰ, LADM DAV public school Budhlada ਦੀ ਵਿਦਿਆਰਥਣ ਹਾਂ। ਅੱਜ ਸਰ ਸੁਰੇਸ਼ ਕੁਮਾਰ, ਜੋ ਕਿ ਮਾਨਸਾ ਜ਼ਿਲ੍ਹੇ ਵਿੱਚ ਟ੍ਰੈਫਿਕ ਪੁਲਿਸ ਦੇ ਇੰਚਾਰਜ ਨੇ, ਸਾਡੇ ਸਕੂਲ ਵਿੱਚ ਆਏ। ਉਹਨਾਂ ਨੇ ਟ੍ਰੈਫਿਕ ਨਿਯਮਾਂ ਬਾਰੇ ਸਾਨੂੰ ਜਾਣਕਾਰੀ ਦਿੱਤੀ ਤੇ ਉਸ ਤੋਂ ਬਾਅਦ ਸਾਨੂੰ ਰੋਡ ਤੇ ਵੀ ਲੈ ਕੇ ਆਏ ਤੇ ਲੋਕਾਂ ਵਿੱਚ ਅਵੇਅਰਨੈਸ ਪੈਦਾ ਕੀਤੀ ਕਿ ਕਿੱਦਾਂ ਸਾਡੇ ਲਈ ਸੀਟ ਬੈਲਟ, ਹੈਲਮੇਟ ਲਗਾਉਣਾ ਜ਼ਰੂਰੀ ਹੈ ਤੇ ਸਾਰੇ ਲੋਕਾਂ ਵਿੱਚ ਅਵੇਅਰਨੈਸ ਪੈਦਾ ਕੀਤੀ। ਮੈਂ ਉਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ।
ਹਾਂਜੀ ਸਰ।
ਸਰ, ਕਿਵੇਂ ਦੇਖਦੇ ਹੋ ਸਰ, ਅੱਜ ਬੱਚਿਆਂ ਨੂੰ ਤੁਸੀਂ ਇਨਫੋਰਮੇਸ਼ਨ ਦਿੱਤੀ ਹੈ ਟ੍ਰੈਫਿਕ ਨਿਯਮਾਂ ਰਾਹੀਂ, ਤੇ ਕੀ ਕਹਿਣਾ ਚਾਹੋਗੇ?
ਬੱਚਿਆਂ ਰਾਹੀਂ ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਦੇ ਨਾਲ ਜਿਹੜੇ ਮਾਂ-ਪਿਓ ਦੀ ਹਮਦਰਦੀ ਜੁੜੀ ਹੁੰਦੀ ਹੈ, ਹਰ ਇੱਕ ਰੋਡ ਯੂਜ਼ਰ ਜੋ ਚੱਲਦਾ ਹੈ ਸੜਕ ਤੇ, ਭਲੇ ਹੀ ਪੁਲਿਸ ਨਾਲ ਉਹ ਕਿਸ ਕਿਸ ਤਰ੍ਹਾਂ ਹੀ ਵਰਤਦਾ ਹੋਵੇ, ਬਟ ਜਦੋਂ ਉਹ ਬੱਚਿਆਂ ਨਾਲ ਵਰਤਦਾ ਹੈ, ਤਾਂ ਉਹਦਾ ਰਵੱਈਆ ਅੰਦਰੋਂ ਪਿਘਲ ਜਾਂਦਾ ਹੈ। ਜਦੋਂ ਬੱਚੇ ਉਹਨਾਂ ਨੂੰ ਇਨਫੋਰਮੇਸ਼ਨ ਦੇ ਰਹੇ ਨੇ ਕਿ ਅੰਕਲ ਸੀਟ ਬੈਲਟ ਲਗਾਓ, ਅੰਕਲ ਹੈਲਮਟ ਪਹਿਨੋ, ਤਾਂ ਉਹ ਉਹਨਾਂ ਦੇ ਹਿਰਦੇ ਦੇ ਅੰਦਰ ਕਿਤੇ ਨਾ ਕਿਤੇ ਟੱਚ ਕਰਦੀ ਹੈ। ਇਸ ਮੋਟਿਵ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਏਡੀਜੀਪੀ, ਮਾਨਯੋਗ ਏਡੀਜੀਪੀ ਟ੍ਰੈਫਿਕ ਚੰਡੀਗੜ੍ਹ ਅਤੇ ਐਸਐਸਪੀ ਮਾਨਸਾ, ਉਹਨਾਂ ਦੀ ਦਿਸ਼ਾ ਨਿਰਦੇਸ਼ਨ ਅਨੁਸਾਰ ਇਹ ਪ੍ਰੋਗਰਾਮਿੰਗ ਹੁਣ ਚੌਂਕ ਦੇ ਵਿੱਚ ਪ੍ਰੈਕਟੀਕਲ ਰੂਪ 'ਚ ਬੱਚਿਆਂ ਨੂੰ ਕਰਵਾਇਆ ਜਾ ਰਿਹਾ ਹੈ, ਕਿਉਂਕਿ ਬੱਚੇ ਹੀ ਆਉਣ ਵਾਲੇ ਸਮੇਂ ਦਾ ਫਿਊਚਰ ਨੇ, ਇਹਨਾਂ ਨੇ ਆਉਣ ਵਾਲੇ ਸਮੇਂ ਦੀ ਕਮਾਨ ਸੰਭਾਲਣੀ ਹੈ। ਤਾਂ ਅਸੀਂ ਕਹਾਂਗੇ ਕਿ ਬੱਚਿਆਂ ਦੇ ਅਸੀਂ ਟ੍ਰੇਨਿੰਗ ਲਗਾਈਏ, ਬੱਚਿਆਂ ਨੂੰ ਸਿਖਾ ਕੇ, ਬੱਚਿਆਂ ਨੂੰ ਪੜ੍ਹਾ ਕੇ ਤੇ ਬੱਚਿਆਂ ਨੂੰ ਹੀ ਅਸੀਂ ਅਫਸਰ ਬਣਾਉਣਾ ਹੈ, ਤਾਂ ਕਿ ਆਉਣ ਵਾਲਾ ਸਮਾਂ ਸਾਡਾ ਚੇਂਜ ਹੋਵੇ ਤੇ ਐਕਸੀਡੈਂਟਾਂ ਦਾ ਰੇਟ ਘਟ ਜਾਵੇ।
ਜਿਹੜੇ ਲੋਕ ਨਹੀਂ ਮੰਨਦੇ ਜੀ, ਉਹਨਾਂ ਦਾ ਕੀ ਹੈ?
ਉਹਨਾਂ ਦਾ ਵਾਇਲੇਸ਼ਨ ਵਾਲਿਆਂ ਦਾ ਚਲਾਨ ਵੀ ਕਰਦੇ ਸਰ। ਕੋਈ ਵੀ ਵਾਇਲੇਟਰਸ ਹੈ, ਕਿਸੇ ਵੀ ਉਲੰਘਣਾ ਦਾ ਉਹ ਕਰਦਾ ਹੈ, ਤਾਂ ਉਹਦਾ ਚਲਾਨ ਵੀ ਕਰਦੇ ਆ। ਚਲਾਨ ਦੇ ਨਾਲ ਓਨਾ ਰਿਜ਼ਲਟ ਨਹੀਂ ਪ੍ਰਾਪਤ ਹੁੰਦਾ ਜਿੰਨਾ ਲੋਕ ਐਜੂਕੇਟ ਹੋ ਕੇ ਤੇ ਉਹਨੂੰ ਮੰਨ ਕੇ, ਕਿਉਂਕਿ ਅੰਦਰ ਉਹਨਾਂ ਦੀ ਫੀਲਿੰਗ ਟੱਚ ਹੋ ਜਾਂਦੀ ਹੈ, ਜਿਹਦੇ ਕਾਰਨ ਉਹ ਅੰਦਰੋਂ ਮਨ ਤੋਂ ਕਈ, ਜਿੰਨਾ ਚਿਰ ਬੰਦਾ ਮਨ ਤੋਂ ਨਹੀਂ ਮੰਨਦਾ ਨਾ, ਕਿਸੇ ਦਾ ਮੰਨਣਾ ਜੁਰਮਾਨੇ ਨਾਲ, ਸਜ਼ਾ ਨਾਲ ਓਨਾ ਉਹ ਨਹੀਂ ਹੁੰਦਾ। ਬਟ ਜਦੋਂ ਉਸ ਬੰਦੇ ਦਾ ਆਪਾਂ ਅੰਦਰੋਂ ਮਾਨਸਿਕ ਤੌਰ ਤੇ ਤੇ ਅੰਦਰੂਨੀ ਤੌਰ ਤੇ ਉਹਦੇ ਨਾਲ ਟੱਚ ਹੋ ਜੇ, ਜਿਹਦੇ ਭਾਵਨਾਵਾਂ ਨਾਲ ਉਹਦੇ ਉਹ ਹੋ ਜੇ ਅੰਦਰੋਂ, ਤਾਂ ਉਹ ਬੰਦਾ ਆਪਣੇ ਤੌਰ ਤੇ ਪ੍ਰੇਮ ਦੀ ਖੇਤੀ ਅਲੱਗ ਹੁੰਦੀ ਹੈ।
ਤੁਸੀਂ ਅੱਜ ਬੱਚਿਆਂ ਨੂੰ ਲੈ ਕੇ ਆਏ ਹੋ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਸਰ, ਸੁਰੇਸ਼ ਕੁਮਾਰ ਜੀ ਜੋ ਮਾਨਸਾ ਟ੍ਰੈਫਿਕ ਪੁਲਿਸ ਤੋਂ ਨੇ, ਐਜੂਕੇਸ਼ਨ ਵਿੰਗ ਦੇ ਇੰਚਾਰਜ ਨੇ, ਇਹ ਅੱਜ ਸਾਡੇ ਕੋਲ ਆਏ ਸਕੂਲ ਦੇ ਵਿੱਚ। ਇਹਨਾਂ ਨੇ ਬੱਚਿਆਂ ਨੂੰ ਅਵੇਅਰ ਕੀਤਾ ਟ੍ਰੈਫਿਕ ਰੂਲਸ ਦੇ ਬਾਰੇ, ਅਲੱਗ-ਅਲੱਗ ਤਰ੍ਹਾਂ ਦੀਆਂ ਰੂਲ ਸਮਝਾਏ ਇਹਨਾਂ ਨੇ ਸਾਨੂੰ। ਫਿਰ ਇਹ ਬੱਚਿਆਂ ਨੂੰ ਇੱਥੇ ਅਸੀਂ ਆਈਟੀਆਈ ਚੌਂਕ ਬੁਢਲਾਡਾ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਬੱਚਿਆਂ ਨੇ ਜੋ ਰੂਲ ਇਹਨਾਂ ਨੇ ਸਰ ਤੋਂ ਸਿੱਖੇ ਨੇ, ਇਹਨਾਂ ਨੇ ਲੋਕਾਂ ਨੂੰ ਅੱਗੇ ਅਵੇਅਰ ਕੀਤਾ, ਲੋਕਾਂ ਨੂੰ ਕੁਐਸਚਨ ਕੀਤਾ ਜੇ ਕਿਸੇ ਨੇ ਹੈਲਮਟ ਨਹੀਂ ਪਾਇਆ ਜਾਂ ਸੀਟ ਬੈਲਟ ਨਹੀਂ ਲਗਾਈ। ਤਾਂ ਅਸੀਂ ਇਹ ਬਹੁਤ ਵਧੀਆ ਉਪਰਾਲਾ ਲੱਗਦਾ ਸਾਨੂੰ ਇਹ ਮਾਨਸਾ ਪੁਲਿਸ ਦਾ ਕਿ ਬੱਚਿਆਂ ਵਿਚਕਾਰ ਔਰ ਲੋਕਾਂ ਵਿਚਕਾਰ ਜੋ ਅੱਜ ਅਵੇਅਰਨੈਸ ਕੈਂਪ ਚਲਾਇਆ। ਮੈਂ ਟ੍ਰੈਫਿਕ ਪੁਲਿਸ ਮਾਨਸਾ ਦਾ ਬਹੁਤ ਧੰਨਵਾਦ ਕਰਦਾ।